ਖੋਰੇ ਕਾਹਤੋਂ ਲੱਗੀਆਂ ਨੇ ਨਜ਼ਰਾਂ ਪੰਜਾਬ ਨੂੰ, ਕਿਤੇ ਧਰਨੇ ਮੁਜ਼ਾਹਰੇ, ਕਿਤੇ ਲੋਕ ਲੜੀ ਜਾਂਦੇ ਨੇ। ਕਈ ਸੋਹਣੇ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਗਏ, ਸਵਾਦ ਲੈਣ ਵਾਲੇ ਕੰਟਰੋਵਰਸੀ ਕਰੀ ਜਾਂਦੇ ਨੇ। ਗਹਿਣੇ ਨਾ ਕੋਈ ਪਾ ਸਕੇ ਸੋਨੇ ਦਾ ਸ਼ੌਕੀਨ ਹੁਣ, ਚੋਰ ਮੁਚੱਕੇ ਬੜਾ ਤੰਗ ਕਰੀ ਜਾਂਦੇ ਨੇ। ਅਵਾਰਾ ਪਸ਼ੂ ਕੁੱਤਿਆਂ ਤੇ ਨਾ ਕਰੇ ਸਰਕਾਰ ਗੌਰ, ਆਣੀ ਆਈ ਮੌਤ ਸੋਹਣੇ ਪੁੱਤ ਮਰੀ ਜਾਂਦੇ ਨੇ। ਐਤਕੀਂ ਤਾਂ ਹੜ੍ਹਾਂ ਨੇ ਵੀ ਛੱਡੀ ਨਾ ਕਸਰ ਕੋਈ, ਵੇਖ ਡੁੱਬੇ ਘਰ ਸਾਡੇ ਦਿਲ ਸੜੀ ਜਾਂਦੇ ਨੇ।